ਉਹਦਾ ਸੰਭਾਲਿਆ ਤੁਸੀਂ?
ਦੇਖੋ, ਮੈਂ ਐਜ਼ ਏ DSP ਦੀਨਾਨਗਰ ਅਹੁਦਾ ਸੰਭਾਲਿਆ ਤੇ ਮੈਂ ਤੁਹਾਨੂੰ ਵਿਸ਼ਵਾਸ ਦਵਾਨਾ ਕਿ ਜੋ ਸੀਐਮ ਸਾਹਿਬ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਯੁੱਧ ਨਸ਼ਿਆਂ ਵਿਰੁੱਧ, ਆਪਾਂ ਉੱਤੇ ਜਿਹੜਾ ਵੱਧ ਚੜ੍ਹ ਕੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਦੀ ਨਿਗਰਾਨੀ ਹੇਠ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਇਸ ਤੇ ਅੱਗੇ ਵਧਣਾ। ਔਰ ਮੈਂ ਇਹ ਕਹਿਣਾ ਚਾਹਾਂਗਾ ਕਿ ਆਪਾਂ ਜਿਹੜਾ ਵੀ ਕੋਈ ਨਸ਼ਾ ਵੇਚਣ ਵਾਲਾ ਹੈ, ਉਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਔਰ ਉਹਦੀ ਜਿਹੜੀ ਸਹੀ ਜਗ੍ਹਾ ਜੇਲ੍ਹ ਹੈ, ਉੱਥੇ ਪਹੁੰਚਾਇਆ ਜਾਵੇਗਾ। ਇਸ ਤੋਂ ਇਲਾਵਾ ਹੋਰ ਜਿਹੜੇ ਜੋ ਗੁੰਡਾ ਅਨਸਰ ਨੇ, ਜੋ ਆਮ ਪਬਲਿਕ ਨੂੰ ਪਰੇਸ਼ਾਨ ਕਰੇਗਾ, ਉਸ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਸੋ ਮੈਂ ਸਾਰੇ ਆਪਣੇ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਾਂਗਾ ਵੀ ਅਗਰ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੈ, ਮੇਰਾ ਨੰਬਰ ਪਬਲਿਕ ਹੈ, ਕੋਈ ਵੀ ਮੈਨੂੰ ਕਾਲ ਕਰ ਸਕਦਾ, ਕਿਸੇ ਟਾਈਮ ਵੀ ਕਾਲ ਕਰ ਸਕਦਾ ਹੈ। ਔਰ ਹਰ ਇੱਕ ਬੰਦੇ ਦਾ ਜਿਹੜਾ ਵੀ ਕੋਈ ਕਾਲ ਕਰੇਗਾ, ਕੋਈ ਇਨਫੋਰਮੇਸ਼ਨ ਦੇਗਾ, ਉਹਦਾ ਨੰਬਰ ਸੀਕਰੇਟ ਰੱਖਿਆ ਜਾਏਗਾ ਔਰ ਕੋਈ ਵੀ ਕਿਸੇ ਦੀ ਪ੍ਰੋਬਲਮ ਹੈ, ਕੋਈ ਪਰੇਸ਼ਾਨੀ ਹੈ, ਸੋਲਵ ਕੀਤੀ ਜਾਵੇਗੀ।
ਸਰ, ਇੱਕ ਦੀਨਾਨਗਰ ਪਾਰਕ ਦੇ ਵਿੱਚ ਅ, ਜੂਆ ਖੇਡਣ ਦੀ ਜਿਹੜੀ ਸ਼ਿਕਾਇਤ ਹੈ, ਯੂਥ ਡਿਪਾਰਟਮੈਂਟ ਵੱਲੋਂ ਤੁਹਾਨੂੰ ਦਰਜ ਕਰਵਾਈ ਗਈ ਹੈ। ਸਰ, ਕੀ ਉੱਤੇ ਐਕਸ਼ਨ ਲਿਆ ਜਾਏਗਾ ਜਲਦੀ?
ਨਹੀਂ, ਬਿਲਕੁਲ, ਮੈਂ ਐਸਐਚਓ ਸਾਹਿਬ ਨੂੰ ਹੁਣੇ ਕਹਿ ਦਿੱਤਾ ਵੀ ਜਿਹੜਾ ਵੀ, ਕਿਉਂਕਿ ਉਹ ਪਾਰਕ ਜਿਹੜੀ ਉਹ ਬੱਚਿਆਂ ਦੇ ਜਾਂ ਬਜ਼ੁਰਗਾਂ ਦੇ ਜਾਂ ਆਮ ਬੰਦਿਆਂ ਦੇ ਸੈਰ ਕਰਨ ਲਈ ਹੈ, ਨਾ ਕਿ ਤਾਸ਼ ਜਾਂ ਜੂਆ ਖੇਡਣ ਲਈ, ਉਹਨੂੰ ਠੀਕ ਕਰਾ ਦਿੱਤਾ ਜਾਏ।
ਸਰ, ਗੱਲ ਕੀਤੀ ਜਾਵੇ ਤਾਂ ਜਿੱਦਾਂ ਬ੍ਰਹਮਪੁਰ ਥਾਣਾ, ਦੁਰਾਂਗਲਾ ਥਾਣਾ, ਪੁਰਾਣਾ ਸ਼ਾਲਾ ਥਾਣਾ ਵਾ, ਇਹਨਾਂ ਦੇ ਮਾਈਨਿੰਗ ਦਾ ਅੱਜ ਵੀ ਜਿਹੜਾ ਬੋਲਬਾਲਾ ਹੈਗਾ।
ਬਾਰਡਰ ਏਰੀਆ ਨਾਲ ਸੰਬੰਧਿਤ ਹੈ।
ਮਾਈਨਿੰਗ ਨੂੰ ਲੈ ਕੇ ਪੁਲਿਸ ਕਿਵੇਂ ਦੀ ਜਿਹੜੀ ਆਪਣੀ ਸਖਤੀ ਵਰਤੇ?
ਦੇਖੋ, ਕੋਈ ਵੀ ਜੋ ਇਲੀਗਲ ਐਕਟੀਵਿਟੀਜ਼ ਹੈ, ਉਹਨੂੰ ਬੰਦ ਕੀਤਾ ਜਾਵੇਗਾ। ਸੋ ਇਸ ਤੋਂ ਇਲਾਵਾ ਹੋਰ ਵੀ ਜੋ ਕੋਈ ਪ੍ਰੋਬਲਮ ਹੋਏਗੀ, ਉਹ ਆਪਾਂ ਠੀਕ ਕਰਾਂਗੇ।
ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਆਮ ਲੋਕਾਂ ਨੂੰ ਅਪੀਲ ਇਹੋ ਕਰਾਂਗੇ ਕਿ ਬੇਝਿਜਕ ਹੋ ਕੇ ਪੁਲਿਸ ਨੂੰ ਇਨਫੋਰਮੇਸ਼ਨ ਦੇਣ। ਔਰ ਦੂਜੀ ਗੱਲ ਇਹ ਹੈ ਵੀ ਤੁਹਾਡੇ ਇਲਾਕੇ 'ਚ ਕੋਈ ਮੂਵਮੈਂਟ ਹੈ ਕਿ ਬਾਹਰੋਂ ਆ ਕੇ ਕੋਈ ਕਿਰਾਏ 'ਤੇ ਰਹਿ ਰਿਹਾ ਹੈ, ਕੋਈ ਦੁਕਾਨ ਪਾ ਰਿਹਾ, ਉਸ ਬੰਦੇ ਦੇ ਨਿਗਰਾਨੀ ਰੱਖੋ। ਕੋਈ ਸ਼ੈ ਤੁਹਾਡੇ ਪਿੰਡਾਂ ਦੇ ਵਿੱਚ ਕੋਈ ਕੱਪੜਾ ਵੇਚਣ ਆ ਰਿਹਾ, ਕੁਛ ਤਰ੍ਹਾਂ ਦਾ ਵੀ ਕੋਈ ਸਮਾਨ ਵੇਚਣ ਆਉਂਦਾ, ਉਹ ਸਾਡੇ ਮੋਤਬਰਾਂ ਜਾਂ ਸਾਡਾ ਫਰਜ਼ ਬਣਦਾ ਵੀ ਉਹਨੂੰ ਪੁੱਛੀਏ, ਉਹਦੀ ਆਇਡੈਂਟੀਟੀ ਚੈੱਕ ਕਰੀਏ, ਤਾਂ ਕਿ ਕੋਈ ਇਹ ਨਾ ਹੋਏ ਵੀ ਕੋਈ ਬਾਹਰ ਦਾ ਬੰਦਾ ਆ ਕੇ ਸਾਡੀ ਕੋਈ ਰੈਕੀ ਕਰਦਾ ਹੋਏ ਜਾਂ ਕੋਈ ਕੋਈ ਗੰਦੀ ਨੀਅਤ ਜਾਂ ਬਦਨੀਅਤ ਨਾਲ ਘੁੰਮ ਰਿਹਾ ਹੈ। ਸੋ ਆਮ ਪਬਲਿਕ ਦੀ ਵੀ ਡਿਊਟੀ ਬਣਦੀ ਆ ਕਿ ਕੋਈ ਵੀ ਬਾਹਰੋਂ ਆਉਂਦਾ ਜਾਂ ਠਹਿਰਦਾ, ਉਹਦੀ ਪੁੱਛਗਿੱਛ ਜਾਂ ਉਹਦੀ ਪਹਿਚਾਣ ਪੱਤਰ ਜ਼ਰੂਰ ਲੈਣ।
ਸਰ, ਇੱਕ ਆਖਰੀ ਸਵਾਲ ਕਿ ਦੀਨਾਨਗਰ ਟ੍ਰੈਫਿਕ ਨੂੰ ਲੈ ਕੇ ਅਕਸਰ ਲੋਕਾਂ ਦੀ ਸ਼ਿਕਾਇਤ ਹੈ ਕਿ ਟ੍ਰੈਫਿਕ ਚਲਾਨ ਤੇ ਕੱਟਣ ਪੁਲਿਸ ਰਹਿੰਦੀ ਹੈ, ਲੇਕਿਨ ਜੇ ਟ੍ਰੈਫਿਕ ਨੂੰ ਸੁਚਾਰੂ ਢੰਗ 'ਚ ਕਰਾਉਣਾ, ਗੱਡੀਆਂ ਬੱਸਾਂ ਜਿਹੜੀਆਂ ਲੱਗੀਆਂ ਪਈਆਂ ਰਸਤੇ 'ਚ, ਉਹਨੂੰ ਠੀਕ ਕਰਵਾਉਣਾ, ਸ਼ਾਮ ਦੇ ਵੇਲੇ ਰਸ਼ ਬਹੁਤ ਹੋ ਜਾਂਦਾ, ਉਸ ਨੂੰ ਠੀਕ ਕਰਵਾਉਣ ਦੇ ਵਿੱਚ ਟ੍ਰੈਫਿਕ ਪੁਲਿਸ ਦਾ ਕਿਸੇ ਤਰ੍ਹਾਂ ਸਹਿਯੋਗ ਨਹੀਂ ਰਹਿੰਦਾ ਪੂਰਾ, ਉਸ ਨੂੰ ਲੈ ਕੇ ਕੀ ਨਿਰਦੇਸ਼ ਦਿੱਤੇ ਜਾਣਗੇ ਹੁਣ?
ਨਹੀਂ, ਬਿਲਕੁਲ ਜੀ, ਵੈਸੇ ਵੀ ਰੂਟੀਨ 'ਚ ਐਸਐਸਪੀ ਸਾਹਿਬ ਵੱਲੋਂ ਨਾਕੇ ਆਉਂਦੇ ਆ, ਉਹਨਾਂ ਵੱਲੋਂ ਹਦਾਇਤਾਂ ਆਉਂਦੀਆਂ। ਸੋ ਆਪਾਂ ਇਹ ਯਕੀਨੀ ਬਣਾਵਾਂਗੇ ਵੀ ਟ੍ਰੈਫਿਕ ਸਮੱਸਿਆ ਜਿਹੜੀ ਆ, ਉਹਨੂੰ ਦੂਰ ਕੀਤਾ ਜਾਏ।